ਦੇ ਮੌਜੂਦਾ ਮੁਖੀ ਬਾਬਾ ਹਰਨਾਮ ਸਿੰਘ ਧੁੰਮਾ ਪਿਛਲੇ ਦਿਨੀ ਪ੍ਰਿਆ ਪ੍ਰਿਆ ਪ੍ਰਿਆਗਰ ਅਲਾਹਾਬਾਦ ਵਿਖੇ ਸਾਥੀਆਂ ਸਮੇਤ ਗਏ ਅਤੇ ਬੇਪਰਵਾਦੀ ਰੀਤ ਮੁਤਾਬਕ ਉਥੇ ਉਹ ਉਹ ਡੁਬਕੀਆਂ ਲਾਉਂਦੇ ਨਜ਼ਰ ਆਏ। ਹਾਕੀ ਬਾਬਾ ਨਾਭ ਸਿੰਘ ਜੀ ਨੇ ਸਾਨੂੰ ਮਨੂੰ ਮੰਨੋ ਸਮਰਤੀ ਦੀ ਬਰੋੜਤਾ ਕੀਤੇ ਹੈ। ਜਿਸ ਪਿੱਛੇ ਭਾਰਤੀ ਹਕੂਮਤ ਦੀ ਸਾਜ਼ਿਸ਼ ਹੈ ਬਾਬਾ ਹਰਨਾਮ ਸਿੰਘ ਧੁੰਮਾ ਵੱਲੋਂ ਅਸੀਂ ਨਾ ਹੱਜ ਤੇ ਜਾਂਦੇ ਆਂ ਨਾ ਅਸੀਂ ਤੀਰਥ ਪੂਜਾ ਤੇ ਜਾਂਦੇ ਆਂ ਫਿਰ ਬਾਬਾ ਹਰਨਾਮ ਸਿੰਘ ਇਹ ਤੀਰਥ ਪੂਜਾ ਤੇ ਜਾ ਕੇ ਸਾਨੂੰ ਕੀ ਦੱਸਣਾ ਚਾਹੁੰਦੇ ਆਂ ਕਿ ਹੁਣ ਸਿੱਖ ਧਰਮ Hindu ਧਰਮ ਦੇ ਵਿੱਚ ਤਬਦੀਲ ਹੋ ਰਿਹਾ ਹੈਗਾ ਤੀਰਥ ਜਿਹੜੇ ਦੱਸਿਆ ਮੰਨਦੇ ਅੰਦਰ ਦੱਸਿਆ ਰੱਬ ਨੂੰ ਪੂਣਾ ੴ ਨੂੰ ਪੂਜਣਾ ਉਹਦੇ ਪ੍ਰਤੀ ਸਾਨੂੰ ਆਦੇਸ਼ ਹੋਇਆ ਤੇ ਸਪਟਾ ਤੇ ਜਾਣਾ ਇਹ ਸਾਨੂੰ ਨਹੀਂ ਗੁਰੂ ਸਾਹਿਬ ਦਾ ਹੁਕਮ ਹੈਗਾ ਫਿਰ ਇਹ ਕਿਉਂ ਕਰ ਰਹੇ ਆ ਕਰਤਾਰ ਸਿੰਘ ਜੀ ਦੇ ਪਲੇ ਹੋਏ ਦਮਦਮੀ ਟਕਸਾਲ ਵਾਲੇ ਕੀ ਕਰ ਰਹੇ ਆ ਉਹ ਕਿਉਂ ਨਹੀਂ ਆ ਕੇ ਕਹਿ ਰਹੇ ਹੈਗੇ ਕਿ ਅਸੀਂ ਕੋਈ ਗਲਤ ਕਰ ਰਹੇ ਆ ਜੇ ਗਲਤ ਕਰ ਰਹੇ ਆ ਸਾਨੂੰ ਜੁਰਮਾਨਾ ਲਾ ਦਿਓ ਸਾਨੂੰ ਤਨਖਾਹ ਲਾ ਦਿਓ ਜੇ ਅਸੀਂ ਕੋਈ ਗਲਤ ਸਿੱਖਿਆ ਔਰੇ ਦੇ ਰਹੇ ਆ ਅਸੀਂ ਲਿਖ ਕੇ ਸਾਈਨ ਕਰਕੇ ਔਰੇ ਆ ਕੇ ਦੇ ਰਹੇ ਆ ਜਿਹੜਾ ਕੰਮ ਟਕਸਾਲ ਨੇ ਕਰਨਾ ਉਹ ਹੁਣ ਮੇਰੇ ਵਰਗੇ ਦੰਬੀਆਂ ਨੂੰ ਕਰਨਾ ਪੈਣਾ ਹੈਗਾ ਜੀ ਮੂਰਖਾਂ ਨੂੰ ਬੜੀ ਇਹ ਸਿੱਖੀ 'ਚ ਨਿਘਾਰ ਆ ਰਿਹਾ ਹੈਗਾ ਉਹਨਾਂ ਨੂੰ ਆਪਣੀ ਡਿਊਟੀ ਸੰਭਾਲਣੀ ਚਾਹੀਦੀ ਹੈ ਕੱਲਾ ਕੱਲਾ ਦਮਦਮੀ ਟਕਸਾਲ ਦਾ ਆਗੂ ਉਹਨਾਂ ਦਾ ਪ੍ਰਚਾਰਕ ਇਹਦੇ ਬਾਰੇ ਸਪਸ਼ਟੀਕਰਨ ਦੇ ਕੇ ਤੁਮੇ ਸਾਹਿਬ ਦਾ ਰਾਹ ਸਹੀ ਹੈ ਕਿ ਜੋ ਗੁਰੂ ਸਾਹਿਬ ਦੀ ਬਾਣੀ 'ਚ ਲਿਖਿਆ ਉਹ ਸਹੀ ਹੈ ਤੇ ਉੱਤੇ ਜਵਾਬ ਦੇ ਮੌਜੂਦਾ ਐਸਜੀਪੀਸੀਬੀ ਹੈ ਇੱਥੇ ਦੇ ਜਿਹੜੇ ਗ੍ਰੰਥੀ ਸਹਿਬਾਨ ਵੀ ਹੈ ਸਾਰਿਆਂ ਦੀ ਜ਼ਿੰਮੇਵਾਰੀ ਹੈ ਕਿ ਦੱਸੋ ਸਿੱਖ ਹੁਣ ਤੀਰਤ ਪੂਜਾ ਚ ਜਾਵੇ ਕਿ ਨਾ ਜਾਵੇ ਕਿ ਆਪਣੇ ਆਪ ਨਾਮ ਸਿਮਰਨ ਕਰਕੇ ਹਰਮੰਦਰ ਸਾਹਿਬ ਦੇ ਦਰਸ਼ਨ ਕਰਕੇ ਇੱਥੇ ਗੁਰੂਆਂ ਦੀ ਰਾਤ ਤੇ ਤੁਰੇ ਕਿ ਜਿਹੜੇ ਰਾਤ ਤੇ ਦਮਦਮੀ ਟਕਸਾਲ ਦੇ ਹਰਨਾਮ ਸਿੰਘ ਤੋਂ ਮਤ ਤੋਰਦੇ ਆ ਉੱਥੇ ਤੁਰਿਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਸ੍ਰੀ ਦਰਬਾਰ ਸਾਹਿਬ ਸ੍ਰੀ ਹਰਮੰਦਰ ਸਾਹਿਬ ਵਿਖੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਹੈੱਡ ਗ੍ਰੰਥੀ ਸਾਹਿਬ ਜੀ ਨੂੰ ਸ੍ਰੀ ਹਰਮੰਦਰ ਸਾਹਿਬ ਜੀਆਂ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦਾ ਵਿਸ਼ਾ ਹੈ ਬਾਬਾ ਹਰਨਾਮ ਸਿੰਘ ਜੀ ਧੰਮਾ ਸਾਹਿਬ ਜਿਹੜੇ ਮੁਖੀ ਦਮਦਮੀ ਟਕਸਾਲ ਵੱਲੋਂ ਮਹਿਤਾ ਵੱਲੋਂ ਸਿੱਖ ਧਰਮ ਵਿੱਚ ਕੀਤੀ ਜਾ ਰਹੀ ਬੇਪਰਵਾਦੀ ਰੂਹ ਰੀਤਾਂ ਦੀ ਕੁਸਪੈਠ ਨੂੰ ਰੋਕਣ ਸੰਬੰਧੀ ਸਤਿਕਾਰਯੋਗ ਸਿੰਘ ਸਾਹਿਬ ਜੀ ਅਸੀਂ ਆਪ ਜੀ ਦੇ ਧਿਆਨ ਵਿੱਚ ਲਿਆਉਣਾ ਚਾਹੁੰਦੇ ਹਾਂ ਤਾਂ ਜੋ ਤੁਸੀਂ ਆਪਣੀ ਵਿਵਾਦਾ ਤੇ ਅਧਿਕਾਰਤ ਦੀ ਵਰਤੋਂ ਕਰਕੇ ਸਿੱਖ ਧਰਮ ਵਿੱਚ ਆ ਰਹੀਆਂ ਕੁਰਤੀਆਂ ਨੂੰ ਠੱਲ ਪਾਓ ਜੀ ਜਿਵੇਂ ਕਿ ਜਿਵੇਂ ਕਿ ਗੁਰੂ ਸਾਹਿਬ ਜੀ ਨੇ ਦੱਸਿਆ ਕਿ ਨਾ ਸਹੀ ਹਿੰਦੂ ਨਾ ਸਹੀ ਹਿੰਦੂ ਨਾ ਸਹੀ ਮੁਸਲਮਾਨ ਸਿੱਖਾਂ ਨੂੰ ਵੱਖਰਾ ਦਰਸਾਉਂਦਾ ਦਰਸਾਇਆ ਗਿਆ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੁਰਬਾਣੀ ਤੀਰਥ ਇਸ਼ਨਾਨਾ ਤੀਰਥ ਅਸਥਾਨਾਂ ਤੇ ਇਸ਼ਨਾਨ ਕਰਨ ਤੋਂ ਵਰਜਿਤ ਕਰਦੀ ਹੈ ਅਤੇ ਇੱਕ ਪਰਮਾਤਮਾ ਨਾਲ ਜੋੜਦੀ ਹੈ ਜਿਸ ਬਾਰੇ ਗੁਰੂ ਸਾਹਿਬ ਜੀ ਅੰਗ 1136 ਤੇ ਫੁਰਮਾਨ ਕਰਦੇ ਹਨ ਭੈਰੋ ਮਹੱਲਾ ਪੰਜਵਾਂ ਵਰਤਨਾ ਵਰਤਨਾ ਰਹੁ ਨਾ ਮੈਂ ਮਰਦਾਨਾ ਤਿਸ ਸੇਵੀ ਜੋ ਰਖੇ ਨਿਧਾਨਾ ਇਕ ਗੁਸਾਈ ਅੱਲਾ ਮੇਰਾ ਹਿੰਦੂ ਤੁਰਕ ਦੋਹਾ ਤੈਨ ਦੋਹਾ ਨਵੇਰਾ ਰਹਾਓ ਹਜ ਕਾਬੇ ਜਾਉ ਨਾ ਤੀਰਥ ਪੂਜਾ ਇਕੋ ਸੇਵੀ ਅਵਰ ਨਾ ਦੂਜਾ ਪੂਜਾ ਕਰੂ ਨਾ ਨਿਵਾਜ ਗੁਜ਼ਾਰੂ ਇਕ ਨਿਰੰਕਾਰ ਲੈ ਰਿਧੇ ਨਮਸ਼ਕਾਰੂ ਨਾ ਹਮ ਹਿੰਦੂ ਨਾ ਮੁਸਲਮਾਨ ਅੱਲਾ ਰਾਮ ਕੇ ਪਿੰਡ ਪ੍ਰਾਨ ਕਬੂ ਕਹ ਕਬੀਰ ਇਹ ਕਿਆ ਬਖਾਨਾ ਗੋਰ ਪੀਰ ਮਿਲ ਖੁਦ ਖਸਮ ਪਛਾਨਾ ਗੁਰੂ ਪੀਰ ਮਿਲ ਖੁਦ ਖਸਮ ਪਛਾਨਾ ਤੇ ਅੰਗ 976 ਉਤੇ ਗੁਰ 73 ਉਤੇ ਗੁਰੂ ਗ੍ਰੰਥ ਗੁਰੂ ਸਾਹਿਬ ਜੀ ਦੱਸਦੇ ਹਨ ਕਿ ਗੰਗਾ ਜਾਉ ਗਦਾਵਰ ਗੰਗਾ ਜਾਉ ਗਦਾਵਰ ਜਾਈਏ ਕੁੰਭ ਜਾਉ ਕੇਦਾਰ ਨਾਈਏ ਗੋਮਤੀ ਸਹਿਜ ਗਊਦਾਨ ਕੀਜੇ ਕੋਟ ਜਾਉ ਤੀਰਥ ਕਰੇ ਤਨ ਜਾਉ ਹਿਵਾਲੇ ਗਾਰੇ RAM ਨਾਮ ਰਾਮ ਨਾਮ ਸਰ ਤੋਂ ਨਾ ਪੂਜੇ ਅੱਜ ਕੱਲ੍ਹ ਕੁੰਬ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ ਜੋ ਕਿ ਨਰੋਲ ਇੱਕ ਵਿਪਰਵਾਦੀ ਰੀਤ ਹੈ ਜਿਸ ਬਾਰੇ ਗੁਰੂ ਗੋਬਿੰਦ ਸਿੰਘ ਜੀ ਦਾ ਸਾਨੂੰ ਸਪਸ਼ਟ ਫਰਮਾਨ ਹੈ ਕਿ ਜਦ ਇਹ ਗਏ ਵਿਪਰਨ ਕੀ ਰੀਤ ਮੈਂ ਨਾ ਕਰੂੰ ਇਨ ਕੀ ਪ੍ਰਤੀਤ ਭਾਵ ਕਿਸੇ ਸੇਖ ਨੇ ਅਜਿਹਾਂ ਰੀਤਾਂ ਦਾ ਪਾਲਣ ਨਹੀਂ ਕਰਨਾ ਅਸਤਾ ਐਸਾ ਇਹਦਾ ਹਿੱਸਾ ਨਹੀਂ ਬੰਨਣਾ ਪਰ ਦਮਦਮੀ ਟਕਸਾਲ ਦੇ ਮੌਜੂਦਾ ਮੁਖੀ ਬਾਬਾ ਹਰਨਾਮ ਸਿੰਘ ਧੁੰਮਾ ਪਿਛਲੇ ਦਿਨੀ ਪ੍ਰਿਆ ਪ੍ਰਿਆ ਪ੍ਰਿਆਗਰ ਅਲਾਹਾਬਾਦ ਵਿਖੇ ਸਾਥੀਆਂ ਸਮੇਤ ਗਏ ਅਤੇ ਬੇਪਰਵਾਦੀ ਰੀਤ ਮੁਤਾਬਕ ਉਥੇ ਉਹ ਉਹ ਡੁਬਕੀਆਂ ਲਾਉਂਦੇ ਨਜ਼ਰ ਆਏ ਜਿਸ ਕਾਰਨ ਬਾਬਾ ਦੀਪ ਸਿੰਘ ਜੀ ਅਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਵੱਲੋਂ ਚਲਾਈ ਹੋਈ ਦਮਦਮੀ ਟਕਸਾਲ ਉਹ ਰੀਤ ਰਿਵਾਜ ਤੋੜਨ ਦਾ ਸਨਿਆਹ ਦਿੰਦੀ ਹੈ ਜਿਸ ਦਾ ਗੁਰੂ ਸਾਹਿਬ ਜੀ ਨੇ ਪੂਰਨ ਖੰਡਨ ਕੀਤਾ ਹੈ। ਸਮਝਦੇ ਹਾਂ ਕਿ ਬਾਬਾ ਹਰਨਾਮ ਸਿੰਘ ਜੀ ਨੇ ਸਾਨੂੰ ਮਨੂੰ ਮੰਨੋ ਸਮਰਤੀ ਦੀ ਪ੍ਰੋੜਤਾ ਕੀਤੀ ਹੈ। ਜਿਸ ਪਿੱਛੇ ਭਾਰਤੀ ਹਕੂਮਤ ਦੀ ਛਾਜਸ ਹੈ। ਬਾਬਾ ਹਰਨਾਮ ਸਿੰਘ ਧੁੰਮਾ ਵੱਲੋਂ ਪਿਛਲੇ ਮਹੀਨਿਆਂ ਵਿੱਚ ਮਹਾਰਾਸ਼ਟਰ ਵਿੱਚ Hindu ਰਾਸ਼ਟਰਵਾਦੀ ਪਾਰਟੀ ਭਾਜਪਾ ਦੀ ਜਨਤਕ ਤੌਰ ਤੇ ਹਮਾਇਤ ਕੀਤੀ ਹੈ। ਜਿਸ ਦਾ ਵੀ ਸਿੱਖਾਂ ਵਿੱਚ ਭਾਰੀ ਰੋਹ ਹੈ ਉਹ ਭਾਜਪਾ ਤੋਂ ਸਿੱਖਾਂ ਦਾ ਕਤਲੇਆਮ ਕਰਕੇ ਅਤੇ ਕਿਸਾਨਾਂ ਦੇ ਜਮਹੂਰੀ ਹੱਕ ਖਤਮ ਕਰਕੇ ਹਿੰਦੂ ਰਾਸ਼ਟਰ ਬਣਾਉਣਾ ਚਾਹੁੰਦੇ ਹਨ ਪਰ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣ ਵਾਲੇ ਸਿੱਖ ਸੋਚ ਨੂੰ ਕਦਾ ਚਿੱਤ ਨਹੀਂ ਮੰਨਦੇ ਸਾਡਾ ਧਰਮ ਵੱਖਰਾ ਹੈ ਭਾਈ ਗੁਰਦਾਸ ਜੀ ਵੀ ਦੱਸਦੇ ਹਨ ਕਿ ਸ਼ਬਦ ਜਿੱਤੀ ਸਿੱਧ ਮੰਡਲੀ ਕੀ ਤੋ ਆਪਣਾ ਪੰਥ ਨਰਾਲਾ ਹੁਣ ਇਸ ਨਰਾਲੇ ਪੰਥ ਦੀ ਨਿਰਮਲਤਾ ਬਰਕਰਾਰ ਰੱਖਣਾ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਹੈ ਅਸੀਂ ਆਪ ਜੀ ਦੇ ਧਿਆਨ ਵਿੱਚ ਸਮੁੱਚੇ ਹਾਲਾਤ ਲਿਆ ਕੇ ਆਸ ਕਰਦੇ ਹਾਂ ਕਿ ਆਪ ਜੀ ਇਸ ਗੈਰ ਸਿੱਖ ਵਰਤਾਰੇ ਬਾਰੇ ਬਾਬਾ ਰਾਮ ਸਿੰਘ ਜੀ ਤੋਂ ਜਨਤਕ ਤੌਰ ਤੇ ਪੁੱਛ ਪੜਤਾਲ ਕਰੋਗੇ ਅਤੇ ਬਣਦੀ ਕਾਰਵਾਈ ਕਰੋਗੇ ਤਾਂ ਜੋ ਸਿੱਖ ਧਰਮ ਵਿੱਚ ਬੇਪਰਵਾਦੀ ਕੁਸਪੈਟ ਨੂੰ ਨਕੇਲ ਪਾਈ ਜਾਵੇ ਜੋਕ ਕਾਰਵਾਈ ਦੀ ਆਸ ਵਿੱਚ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਸੋ ਇਹ ਅੱਜ ਜਿਹੜਾ ਮੰਗ ਪੱਤਰ ਹੈਡ ਗ੍ਰੰਥੀ ਸ੍ਰੀ ਹਰਮੰਦਰ ਸਾਹਿਬ ਜੀ ਨੂੰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਦਿੱਤਾ ਜਾ ਰਿਹਾ ਹੈ ਔਰ ਇਹ ਇਕੱਲਾ ਹੀ ਨਹੀਂ ਜਦੋਂ ਵੀ ਕਿਤੇ ਕੌਮ ਤੇ ਐਹੋ ਜਿਹੀਆਂ ਕ੍ਰੀਤੀਆਂ ਸਾਹਮਣੇ ਆਉਂਦੀਆਂ ਹੈ ਸਾਡੀ ਮਰਜ਼ਾਦਾ ਨੂੰ ਢਾਲ ਲੱਗਦੀ ਹੈ ਜਦੋਂ ਬਾਬਾ ਦੀਪ ਸਿੰਘ ਜੀ ਟਕਸਾਲ ਦੇ ਪਹਿਲੇ ਮੁਖੀ ਬਣੇ ਨਾ ਤਾਂ ਉਹਨਾਂ ਨੇ ਕਦੀ ਇਹੋ ਜੀ ਰੀਤ ਸਿੱਖਾਂ ਦੇ ਵਿੱਚ ਲਿਆਂਦੀ ਜਿਹਦੇ ਨਾਲ ਸਿੱਖਾਂ ਦਾ ਮਨ ਦੁਖਿਆ ਹੋਵੇ ਨਾ ਹੀ 14ਵੇਂ ਤਕਸਾਲ ਦੇ ਮੁਖੀ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਜੀ ਨੇ ਐਦਾਂ ਦੇ ਇਸ਼ਨਾਨ ਕਰਕੇ ਸਿੱਖ ਕੌਮ ਨੂੰ ਕਦੀ ਵੀ ਕੁਰਾਏ ਪਾਉਣ ਦਾ ਯਤਨ ਕੀਤਾ ਹੋਵੇ ਸੋ ਅੱਜ ਇਹ ਜਿਹੜੀ ਹੈ ਮੰਗ ਪੱਤਰ ਹੈੱਡ ਗ੍ਰੰਥੀ ਸਾਹਿਬ ਨੂੰ ਇਸ ਕਰਕੇ ਦੇ ਰਹੇ ਆ ਕਿ ਸਾਡੀ ਬਹੁਤ ਵੱਡੀ ਇਹ ਸਤਕਾਰਯੋਗ ਹਸਤੀ ਹੈ ਤੇ ਇੱਥੇ ਬੇਨਤੀ ਕਰਦੇ ਆ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਕਦੀ ਵੀ ਨਾ ਗੰਗਾ ਗਏ ਗੰਗਾਰਾਮ ਜਾਣ ਨਾ ਜਮਣਾ ਗਏ ਜਮਣਾਰਾਮ ਬਣਿਆ ਸੋ ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਆ ਪਰ ਜਿਹੜਾ ਆਪਣਾ ਧਰਮ ਹੁੰਦਾ ਓ ਜਾਣ ਤੋਂ ਵੱਧ ਪਿਆਰਾ ਹੁੰਦਾ ਜੋ ਸਾਡੇ ਗੁਰੂਆਂ ਨੇ ਸਿਧਾਂਤ ਬਖਸ਼ਿਆ ਹੈ ਮੀਰੀ ਪੀਰੀ ਦਾ ਉਹਦੇ ਮੁਤਾਬਕ ਇਹ ਸਾਰੀਆਂ ਗੱਲਾਂ ਜਿਹੜੀਆਂ ਫਿੱਕੀਆਂ ਤੇ ਛੋਟੀਆਂ ਹੈ ਜਿਨ੍ਹਾਂ ਨੂੰ ਅੱਜ ਸਿੱਖ ਕੌਮ ਦੇ ਵਿੱਚ ਪ੍ਰਚਲਿਤ ਕੀਤਾ ਜਾ ਰਿਹਾ ਹੈ ਸੋ ਅਸੀਂ ਇਹਨਾਂ ਚੀਜ਼ਾਂ ਦਾ ਖੰਡਨ ਕਰਦੇ ਹੋਏ ਅੱਜ ਆ ਇੱਥੇ ਗ੍ਰੰਥੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ ਅੱਜ ਕਾਵੇ ਜਾਓ ਨਾ ਤੀਰਥ ਪੂਜਾ ਠੀਕ ਹੈ ਨਾ ਜੀ ਅਸੀਂ ਨਾ ਹੱਜ ਤੇ ਜਾਂਦੇ ਆਂ ਨਾ ਅਸੀਂ ਤੀਰਤ ਪੂਜਾ ਤੇ ਜਾਂਦੇ ਆਂ ਫਿਰ ਬਾਬਾ ਹਰਨਾਮ ਸਿੰਘ ਇਹ ਤੀਰਤ ਪੂਜਾ ਤੇ ਜਾ ਕੇ ਸਾਨੂੰ ਕੀ ਦੱਸਣਾ ਚਾਹੁੰਦੇ ਆਂ ਕਿ ਹੁਣ ਸਿੱਖ ਧਰਮ Hindu ਧਰਮ ਦੇ ਵਿੱਚ ਤਬਦੀਲ ਹੋ ਰਿਹਾ ਹੈਗਾ ਜਿਹੜੀ Hindu ਰਾਸ਼ਟਰਵਾਦੀ ਸੋਚ ਹੈ ਉਹਦਾ ਇੱਕ ਮੁਖੀ ਸਾਰਵਰਕਰ ਵੀ ਹੈਗਾ ਸਾਰਵਰਕਰ ਵੀ ਇਹੋ ਜੀਆਂ ਰੀਤਾਂ ਰਿਵਾਜਾਂ ਦਾ ਮਜ਼ਾਕ ਵੀ ਉਡਾਉਂਦਾ ਹੈਗਾ ਪਰ ਇਹਨਾਂ ਨੂੰ ਕੀ ਲੋੜ ਪੈਗੀ ਇਹਨਾਂ ਨੇ ਜਾ ਕੇ ਇਸ਼ਨਾਨ ਕੀਤਾ ਹੈਗਾ ਇਹ ਇਸ਼ਨਾਨ ਸਾਨੂੰ ਤੀਰਥ ਜਿਹੜੇ ਦੱਸਿਆ ਮੰਨਦੇ ਅੰਦਰ ਦੱਸਿਆ ਰੱਬ ਨੂੰ ਪੂਣਾ ਇੱਕ ਓੰਕਾਰ ਨੂੰ ਪੂਜਣਾ ਉਹਦੇ ਪ੍ਰਤੀ ਸਾਨੂੰ ਆਦੇਸ਼ ਹੋਇਆ ਤੇ ਸਪਸ਼ਟ ਰੂਪ ਚ ਤੁਹਾਨੂੰ ਔਰੇ ਗੁਰੂ ਸਾਹਿਬ ਦੀ ਬਾਣੀ ਤੋਂ ਭਾਈ ਗੁਰਦਾਸ ਜੀ ਦੀ ਬਾਣੀ ਤੋਂ ਸਾਰੇ ਕਿਤੋਂ ਤੁਹਾਨੂੰ ਤੁਲਨਾ ਦਿੱਤੀ ਹੈ ਕਿ ਇਹ ਜਿਹੜਾ ਸਿੱਖਾਂ ਦਾ ਕੰਮ ਹੈ ਜਾ ਕੇ ਤੀਰਥ ਪੂਜਾ ਤੇ ਜਾਣਾ ਆ ਇਹ ਸਾਨੂੰ ਨਹੀਂ ਗੁਰੂ ਸਾਹਿਬ ਦਾ ਹੁਕਮ ਹੈਗਾ ਫਿਰ ਇਹ ਕਿਉਂ ਕਰ ਰਹੇ ਆ ਦੇਖੋ ਦਮਦਵੀ ਟਕਸਾਲ ਪਿਛਲੇ ਸਮੇਂ 'ਚ ਬਾਬਾ ਦੀਪ ਸਿੰਘ ਦੀ ਸੰਤ ਬਾਬਾ ਜਰਨੈਲ ਸਿੰਘ ਦੀ ਸਿੱਖੀ ਸੋਚ ਤੇ ਸਿਧਾਂਤ ਦੇ ਉੱਤੇ ਐਡੇ ਤਗੜੇ ਸਟੈਂਡ ਲੈ ਕੇ ਗਈਆਂ ਜਿਹੜਾ ਆਪਣਾ ਸੀਸ ਵੀ ਤਲੀ ਤੇ ਰੱਖ ਕੇ ਔਰੇ ਬਾਬਾ ਜੀ ਨੇ ਆਪਣੀ ਕੁਰਬਾਨੀ ਦਿੱਤੀ ਹੈ ਏਸੀ ਅਕਾਲ ਤਖਤ ਸਾਹਿਬ ਤੇ ਗੋਲੀਆਂ ਉਹਨਾਂ ਦੇ ਸੀਨੇ 'ਚ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਲੱਗੀ ਹੈ ਤੇ ਸਾਨੂੰ ਇਹ ਨਹੀਂ ਸਮਝ ਆ ਰਹੀ ਕਿ ਜੇ ਅੱਜ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੂੰ ਇਹ ਕੰਮ ਆ ਕੇ ਔਰੇ ਕਰਨਾ ਪੈ ਰਿਹਾ ਤਾਂ ਫੇਰ ਜਿਹੜੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਪਲੇ ਹੋਏ ਸੰਤ ਕਰਤਾਰ ਸਿੰਘ ਜੀ ਦੇ ਪਲੇ ਹੋਏ ਦਮਦਮੀ ਟਕਸਾਲ ਵਾਲੇ ਕੀ ਕਰ ਰਹੇ ਆ ਉਹ ਕਿਉਂ ਨਹੀਂ ਆ ਕੇ ਕਹਿ ਰਹੇ ਹੈਗੇ ਕਿ ਅਸੀਂ ਕੋਈ ਗਲਤ ਕਰ ਰਹੇ ਆਂ ਜੇ ਗਲਤ ਕਰ ਰਹੇ ਆਂ ਸਾਨੂੰ ਜੁਰਮਾਨਾ ਲਾ ਦਿਓ ਸਾਨੂੰ ਤਨਖਾਹ ਲਾ ਦਿਓ ਜੇ ਅਸੀਂ ਕੋਈ ਗਲਤ ਸਿੱਖਿਆ ਔਰੇ ਦੇ ਰਹੇ ਆਂ ਅਸੀਂ ਲਿਖ ਕੇ ਸਾਈਨ ਕਰਕੇ ਔਰੇ ਆ ਕੇ ਦੇ ਰਹੇ ਆਂ ਜਿਹੜਾ ਕੰਮ ਟਕਸਾਲ ਨੇ ਕਰਨਾ ਉਹ ਹੁਣ ਮੇਰੇ ਵਰਗੇ ਦੰਬੀਆਂ ਨੂੰ ਕਰਨਾ ਪੈਣਾ ਹੈਗਾ ਜੀ ਮੂਰਖਾਂ ਨੂੰ ਉਹ ਵਿਦਵਾਨ ਕਿਉਂ ਨਹੀਂ ਆ ਰਹੇ ਮੂਰੇ ਬੜੀ ਇਹ ਸਿੱਖੀ 'ਚ ਨਿਘਾਰ ਆ ਰਿਹਾ ਹੈਗਾ ਉਹਨਾਂ ਨੂੰ ਆਪਣੀ ਡਿਊਟੀ ਸੰਭਾਲਣੀ ਚਾਹੀਦੀ ਹੈ ਕੱਲਾ ਕੱਲਾ ਦਮਦਮੀ ਟਕਸਾਲ ਦਾ ਆਗੂ ਉਹਨਾਂ ਦਾ ਪ੍ਰਚਾਰਕ ਇਹਦੇ ਬਾਰੇ ਸਪਸ਼ਟੀਕਰਨ ਦੇ ਕਿ ਤੁਮੇ ਸਾਹਿਬ ਦਾ ਰਾਹ ਸਹੀ ਹੈ ਕਿ ਜੋ ਗੁਰੂ ਸਾਹਿਬ ਦੀ ਬਾਣੀ 'ਚ ਲਿਖਿਆ ਹੈ ਉਹ ਸਹੀ ਹੈ ਇਹਦੇ ਬਾਰੇ ਸਾਰਿਆਂ ਨੂੰ ਕਰਨਾ ਪੈਣਾ ਹੈ ਮੈਂ ਬੇਨਤੀ ਕਰਦਾ ਕਿ 13 ਤਰੀਕ ਨੂੰ ਸੰਤ ਜਰਨੈਲ ਸਿੰਘ ਮਾਫ ਕਰਨਾ 12 ਤਰੀਕ ਨੂੰ ਸੰਤ ਜਰਨੈਲ ਸਿੰਘ ਖਾਲਸਾ ਦਾ ਜਨਮ ਦਿਹਾੜਾ ਜੋ ਕਿ 13ਵੇਂ ਸਾਡੇ 14ਵੇਂ ਸਾਡੇ ਦਮਦਮੀ ਟਕਸਾਲ ਦੇ ਮੁਖੀ ਹੈ ਉਹਨਾਂ ਦਾ ਜਨਮ ਦਿਹਾੜਾ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਮਨਾਇਆ ਜਾ ਰਿਹਾ ਹੈ ਤੇ ਜਿਹੜੇ ਦਮਦਮੀ ਟਕਸਾਲ ਦੇ ਆਗੂ ਜਿਹੜਾ ਕੰਮ ਸੀ ਅੱਜ ਕਰ ਰਹੇ ਆ ਉਹਨੂੰ ਠੀਕ ਸਮਝਦੇ ਆ ਉਹ ਹੱਥ ਆ ਕੇ ਸਟੇਜ ਤੋਂ ਬੋਲਣ ਤੇ ਸਪਸ਼ਟ ਕਰਨ ਕਿ ਆ ਰਾਹ ਜਿਹੜਾ ਅਸੀਂ ਤੁਰੇ ਆ ਇਹ ਗਲਤ ਹੈ ਕਿ ਝੂਠਾ ਹੈ ਨਹੀਂ ਸਾਨੂੰ ਹਾਜ਼ਰ ਇੱਥੇ ਕਰ ਦੇਣ ਗੁਰੂ ਸਾਹਿਬ ਦੇ ਦਰਬਾਰ 'ਚ ਕਰ ਦੇਣ ਉੱਥੇ ਟਕਸਾਲ ਤੇ ਬੁਲਾ ਲੈਣ ਤੇ ਸਾਨੂੰ ਕਹਿ ਦੇਣ ਕਿ ਤੁਸੀਂ ਗਲਤੋਂ ਇਸ ਇਸ ਕਰਕੇ ਕਾਰਨ ਕਰਕੇ ਗਲਤ ਹੈ ਪਰ ਅਸੀਂ ਆਪਣੀ ਬੁੱਧੀ ਨਾਲ ਆਪਣੀ ਸੋਚ ਨਾਲ ਆਪਣਾ ਨਿਰਾਲਾ ਪੰਥ ਦੀ ਸੋਚ ਉਰੇ ਲੈ ਕੇ ਹਾਜ਼ਰ ਹੋਏ ਹੈਗੇ ਆ ਤੇ ਇਹਦੇ ਉੱਤੇ ਜਵਾਬ ਦੇ ਮੌਜੂਦਾ ਐਸਜੀਪੀਸੀ ਵੀ ਹੈ ਇੱਥੇ ਦੇ ਜਿਹੜੇ ਗ੍ਰੰਥੀ ਸਾਹਿਬਾਨ ਵੀ ਹੈ ਸਾਰਿਆਂ ਦੀ ਜ਼ਿੰਮੇਵਾਰੀ ਹੈ ਕਿ ਦੱਸੋ ਸਿੱਖ ਹੁਣ ਤੀਰਤ ਪੂਜਾ 'ਚ ਜਾਵੇ ਕਿ ਨਾ ਜਾਵੇ ਕਿ ਆਪਣੇ ਆਪ ਨਾਮ ਸਿਮਰਨ ਕਰਕੇ ਹਰਮੰਦਰ ਸਾਹਿਬ ਦੇ ਦਰਸ਼ਨ ਕਰਕੇ ਇੱਥੇ ਗੁਰੂਆਂ ਦੀ ਰਾਹ ਤੇ ਤੁਰੇ ਕਿ ਜਿਹੜੇ ਰਾਹ ਤੇ ਦਮਦਮੀ ਟਕਸਾਲ ਦੇ ਹਰਨਾਮ ਸਿੰਘ ਤੋਂ ਮਤ ਤੋਰਦੇ ਆ ਉੱਥੇ ਤੁਰਿਏ ਇਸ ਕਰਕੇ ਅਸੀਂ ਅੱਜ ਉਰੇ ਪੇਸ਼ ਹੋਏ ਹੈਗੇ ਆ ਤੇ ਆਸ ਕਰਦੇ ਆ ਕਿ ਇਹਦਾ ਜਵਾਬ ਛੇਤੀ ਤੋਂ ਛੇਤੀ ਸਾਨੂੰ ਮਿਲ ਜੇ ਮਹਾਰਾਜ ਦੇ ਸਾਹਮਣੇ ਅਸੀਂ ਹੁਣ ਜਾ ਕੇ ਅਰਦਾਸ ਕਰਾਂਗੇ ਆ ਦੇ ਕੇ ਕਿ ਸਾਨੂੰ ਸਹੀ ਰਾਹ ਤੇ ਲਾਓ ਤੇ ਪੰਥ ਨੂੰ ਇਕੱਠਾ ਕਰੋ ਇੱਕ ਕਰੋ ਇਹ ਸੋਚਦੇ ਅਦੀਨ ਤੇ ਅਸੀਂ ਫੇਰ ਇਹ ਸੋਚ ਦੇ ਮਗਰ ਖੜੀਏ ਤੇ ਜੇ ਸਾਡੇ ਤੋਂ ਕੋਈ ਗਲਤੀ ਹੋ ਗਈ ਭੁਲਚੁੱਕ ਹੋ ਗਈ ਉਹ ਵੀ ਅਸੀਂ ਉੱਥੇ ਜਾ ਕੇ ਮਾਫੀ ਮੰਗਾਂਗੇ